ਤੇ ਕੋਈ ਛੈਣੇ ਜੇ ਖੜਕਾਉਂਦਾ, ਉਹ ਛੇ ਪੜਿਆ। ਤੀਹ ਚਾਲੀ ਪੁਲਿਸ ਵਾਲੇ ਨਾਲ ਲੈ ਕੇ ਜਿਉਂ ਕੁਫਰ ਤੋਲਣ ਲੱਗਦੇ ਨੇ ਜੀ, ਸਿੱਖੀ ਦੀਆਂ ਜੜ੍ਹਾਂ ਨੂੰ ਅਸੀਂ ਪੁੱਟ ਦਿਆਂਗੇ। ਮੈਂ ਕਈ ਵਾਰ ਇਹਨਾਂ ਲੋਕਾਂ ਵੱਲ ਵੇਖਣਾ ਵੀ ਸਿੱਖੀ ਦੀ ਜੜ ਤੁਹਾਡੇ ਵਾਂਗੂ ਉੱਤੇ ਥੋੜੀ ਹੈ ਜਿਹੜੀ ਪੁੱਟੀ ਜਾਵੇਗੀ। ਜਿਹੜੇ ਰੁੱਖ ਨੂੰ ਪਾਣੀ ਲੱਗਾ ਹੋਵੇ ਨਾ, ਉਹ ਹਰਿਆ ਹੁੰਦਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਸਿੱਖੀ ਦੇ ਬੂਟੇ ਨੂੰ ਮੈਂ ਪਾਣੀ ਨਹੀਂ ਲਾਇਆ, ਮੈਂ ਬੱਚਿਆਂ ਦਾ ਲਹੂ ਲਾਇਆ, ਇਹ ਸੁੱਕੇਗਾ ਨਹੀਂ। ਪਹਿਲੇ ਪਿਤਾ ਕਟਾਇਆ, ਅਬ ਬੇਟੇ ਕਟਵਾਉਂਗਾ, ਨਾਨਕ ਕਾ ਬਾਗ ਖੂਨੀ ਜ਼ਿਗਰ ਸੇ ਨਹਿਲਾਉਂਗਾ। ਵਾਅਦਾ ਕੀਤਾ ਸੀ, ਕਹਿੰਦੇ ਮੈਂ ਬੱਚਿਆਂ ਦੇ ਲਹੂ ਨਾਲ ਸਿੰਚਾਂਗਾ ਸਿੱਖੀ ਦੇ ਬੂਟੇ ਨੂੰ। ਐਸਾ ਸਿੰਚਿਆ ਇਹਨੂੰ ਹੁਣ ਕੌਣ ਸੁਕਾ ਸਕਦਾ ਹੈ, ਕੌਣ ਉਖਾੜ ਸਕਦਾ ਹੈ? ਇਹ ਹਰਿਆ ਭਰਿਆ ਰਵੇਗਾ, ਇਹਦੇ ਤੇ ਕਲਗੀਧਰ ਦੀ ਮਿਹਰ ਹੈ। ਉਹ ਕਈ ਆਏ ਨੇ ਇਹੋ ਜਿਹੇ ਸਿੱਖੀ ਨੂੰ ਕੱਖਾਂ ਵਿੱਚ ਮਿਲਾਉਣ ਵਾਲੇ, ਆਪ ਲੱਖਾਂ ਤੋਂ ਕੱਖਾਂ 'ਚ ਮਿਲ ਗਏ।